ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹੜ੍ਹਾਂ ਦੀ ਮਾਰ ਚੱਲ ਰਹੀ ਹੈ। ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹੇ ਫਿਲਹਾਲ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਨੇ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਐਸੇ ਮੌਕੇ ਹੁਣ ਹਰਿਆਣਾ ਰਾਜ ਦੀ ਸੰਗਤਾਂ ਦੇ ਵੱਲੋਂ ਉਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕਰਨ ਵਾਸਤੇ ਰਾਹਤ ਸਮੱਗਰੀ ਜਿਹੜੀ ਹੈ ਉਸ ਦਾ ਪ੍ਰਬੰਧ ਕੀਤਾ ਗਿਆ, ਜਿਸ ਦੀ ਜਾਣਕਾਰੀ ਖੁਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹਰਿਆਣੇ ਦੀ ਜਨਤਾ ਨੂੰ ਇੱਕ ਅਪੀਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਸਾਡਾ ਵੱਡਾ ਭਰਾ ਹੜ੍ਹ ਦੀ ਮਾਰ ਨਾਲ ਬੜੀ ਮੁਸੀਬਤ ਵਿੱਚ ਫਸਿਆ ਹੋਇਆ ਹੈ ਤੇ ਆਪਾਂ ਹਰਿਆਣੇ ਵਾਲੇ ਸਾਰੇ ਰਲ ਮਿਲ ਕੇ ਹਰ ਬਰਾਦਰੀ ਦੇ ਆਪਾਂ ਉਹਨਾਂ ਦੀ ਇਮਦਾਦ ਕਰੀਏ, ਉਹਨਾਂ ਦੀ ਇਹ ਸੌਖੀ ਘੜੀ ਵਿੱਚ ਉਹਨਾਂ ਦੇ ਕੰਮ ਆਈਏ, ਉਹਨਾਂ ਦਾ ਸਾਥ ਦਈਏ। ਸੇਵਕ ਕੋ ਸੇਵਾ ਬਨ ਆਈ, ਉਸ ਮਹਾਂਵਾਕ ਦੇ ਅਨੁਸਾਰ ਇਹ ਮੇਰੇ ਗੁਆਂਢੀ ਭਰਾ ਨੇ, ਪਿੰਡ ਚੋਚੜਾ ਇਹਨਾਂ ਦਾ, ਪਝੱਤਰ ਪਰਸੈਂਟ ਉੱਥੋਂ ਬ੍ਰਾਹਮਣ ਵਸਿੰਦੇ ਨੇ, ਕੁਝ ਰੋਡ ਬਰਾਦਰੀ ਦੇ ਨੇ। ਇਹ ਛੱਤੀ ਬਰਾਦਰੀ ਨੇ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹੈ। ਇਹਦੇ ਵਿੱਚ ਸਾਡੇ ਗੁਰੂਆਂ ਨੇ ਕੋਈ ਊਚ ਨੀਚ, ਭੇਦਭਾਵ, ਜਾਤੀ ਪਾਤ ਕੋਈ ਨਹੀਂ ਸਮਝਿਆ। ਜੋ ਇਨਸਾਨ ਹੈ ਉਹਨਾਂ ਨੂੰ ਮਾਨਵਤਾ ਦੇ ਰੂਪ ਵਿੱਚ ਹੀ ਵੇਖਿਆ ਹੈ। ਤੇ ਸਾਡੇ ਗੁਰੂ ਸਾਹਿਬਾਨ ਨੇ ਜਦੋਂ ਭੀੜ ਬਣੀ ਧਰਮ ਦੇ ਉੱਤੇ ਤੇ ਕਿਰਪਾ ਰਾਮ ਪੰਡਤ ਜੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਕੋਲ ਆਏ ਕਿ ਹਿੰਦੂ ਧਰਮ ਬੜਾ ਮੁਸੀਬਤ ਵਿੱਚ ਫਸ ਗਿਆ ਹੈ ਤੇ ਔਰੰਗਜ਼ੇਬ ਕਹਿੰਦਾ ਹੈ ਕੋਈ ਮਹਾਂਪੁਰਖ ਕੁਰਬਾਨੀ ਦੇ, ਤੇ ਉਹ ਪੰਡਤ ਕਿਰਪਾ ਰਾਮ ਜੀ ਦੇ ਅਪੀਲ ਦੇ ਉੱਤੇ, ਬੇਨਤੀ ਦੇ ਉੱਤੇ ਤੇ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਨੇ, ਜਿਹਦਾ ਹੁਣ ਸਾਢੇ ਤਿੰਨ ਸੌ ਸਾਲਾ ਪੁਰਬ ਵੀ ਆ ਰਿਹਾ ਹੈ, ਉਹਦੇ ਵਾਸਤੇ ਕੁਰਬਾਨੀ ਦੇ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ। ਅੱਜ ਸਾਰੀ ਦੁਨੀਆ ਵਿੱਚ ਨੌਵੇਂ ਪਾਤਸ਼ਾਹ ਨੂੰ ਹਿੰਦ ਦੀ ਚਾਦਰ ਕਹਿ ਕੇ ਇਸੇ ਕਰਕੇ ਪੁਕਾਰਿਆ ਜਾਂਦਾ। ਇਹ ਸਾਰੇ ਮੇਰੇ ਵੀਰ ਭਰਾ ਬ੍ਰਾਹਮਣ ਕੌਮ ਚੋਂ ਨੇ, ਕੁਝ ਰੋਡ ਬਰਾਦਰੀ ਦੇ ਨੇ, ਹੋਰ ਸਾਰੀ ਛੱਤੀ ਬਰਾਦਰੀ ਨੇ, ਜੋ ਨੌਜਵਾਨਾਂ ਨੇ ਮਿਲ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਆਪਣੇ ਉਸ ਵੱਡੇ ਭਰਾ ਦੇ ਪੰਜਾਬ ਵਾਲਿਆਂ ਦੀ ਸਹਾਇਤਾ ਕਰਨ ਵਾਸਤੇ, ਜੋ ਤਕਰੀਬਨ ਦੋ ਸੌ ਕੁਆਂਟਲ ਕਣਕ, ਤੇਲ, ਪਿਆਜ਼, ਹੋਰ ਘਰ ਦੀਆਂ ਜਿੰਨੀਆਂ ਜ਼ਰੂਰੀ ਵਸਤਾਵਾਂ ਨੇ ਉਹ ਲੈ ਕੇ ਤਿੰਨ ਟਰਾਲੀਆਂ ਭਰ ਕੇ ਲਿਆਏ ਨੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹੈ, ਜਿਨ੍ਹਾਂ ਨੇ ਜਿਨ੍ਹਾਂ ਨੇ ਇੱਥੇ ਆਣ ਕੇ ਇੱਕ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਦੇ ਤੇ ਆਪਣੇ ਉਸ ਵੱਡੇ ਭਰਾ ਜਿਹੜੇ ਬੜੇ ਮੁਸੀਬਤ ਵਿੱਚ ਫਸ ਚੁੱਕੇ ਨੇ, ਪ੍ਰਾਕਿਰਤਿਕ ਮਾਰ ਝੇਲ ਰਹੇ ਨੇ, ਉਹਨਾਂ ਦੀ ਸਾਥ ਦੇਣ ਦਾ, ਉਹਨਾਂ ਦਾ ਸਹਿਯੋਗ ਕਰਨ ਦਾ ਤੇ ਉਹਨਾਂ ਦੇ ਮੁੜ ਵਸੇਬੇ ਲਈ ਇੰਨਾ ਸਮਾਨ ਲੈ ਕੇ ਆਏ ਨੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਦੀ ਸਾਰੀ ਇਹਨਾਂ ਵਾਲੇ ਭਰਾਵਾਂ ਦੀ, ਨਗਰ ਚੋਚੜੇ ਦੀ ਸਾਰਿਆਂ ਦੀ ਬਹੁਤ ਧੰਨਵਾਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਕਾਫੀ ਗੰਭੀਰ ਨੇ। ਕਾਫੀ ਲੋਕ ਇੱਦਾਂ ਦੇ ਨੇ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਸੈਂਕੜੋ ਏਕੜ ਜਿਹੜੀ ਜ਼ਮੀਨ ਹੈ, ਫਸਲ ਸੀ, ਉਹ ਖਰਾਬ ਹੋ ਚੁੱਕੀ ਹੈ ਤੇ ਇਸੇ ਮੌਕੇ ਹੁਣ ਵੱਖੋ ਵੱਖ ਸੰਸਥਾਵਾਂ ਅਤੇ ਸਰਕਾਰ ਵੱਲੋਂ ਵੀ ਆਏ ਦਿਨ ਦੌਰੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਇਸੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਜਿਹੜੀ ਹੈ ਉਹ ਕੀਤੀ ਜਾਵੇ। ਹੁਣ ਸੰਗਤਾਂ ਦੇ ਵੱਲੋਂ ਦਸਵੰਧ ਦੇ ਸਹਿਯੋਗ ਦੇ ਵਾਸਤੇ ਬੈਂਕ ਖਾਤੇ ਵੀ ਜਾਰੀ ਕਰ ਦਿੱਤੇ ਗਏ ਨੇ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ।
ਇੱਕ ਸਾਡਾ ਇਹ ਅਕਾਊਂਟ ਆ ਜਿਹੜਾ ਤੁਸੀਂ ਵੀ ਜ਼ਰੂਰ ਨਸ਼ਰ ਕਰਦੇ ਹੋ। ਇਹਦੇ ਵਿੱਚ ਲੋਕ ਆਪ ਮੁਹਾਰਾ ਆਪਣੀ ਦਸਵੰਧ ਜਿਹੜਾ ਕੱਢ ਕੇ ਪਾ ਰਹੇ ਆ। ਇਹ ਜ਼ਰੂਰ ਵਿੱਚ ਆਪਣੇ ਜੱਸ ਭਾਜੀ ਤੇ ਤੁਸੀਂ ਇਲੈਕਟ੍ਰਿਕ ਮੀਡੀਆ ਇਹਦੀ ਭਾਵੇਂ ਫੋਟੋ ਲੈ ਲਓ ਇੱਥੋਂ, ਤਾਂ ਕਿ ਇਹ ਤੁਹਾਨੂੰ ਪਤਾ ਲੱਗ ਜਾਏ। ਇਹ ਹੈਗਾ ਸਾਡੇ S B I the donation towards flood flood victim of Punjab. ਇਹ ਸਾਡਾ S B I the account ਆ, ਬ੍ਰਾਂਚ ਹੈਗੀ ਇਹਦੀ ਗਿਆਰਾਂ ਸੰਸਦ ਮਾਰਗ, ਮੇਨ ਬ੍ਰਾਂਚ, ਨਿਊ ਦਿੱਲੀ, ਇੰਡੀਆ। ਇਹ ਤੇ ਇਹ ਜਿਹੜੀ ਸਿਰਫ ਫੋਰਨ ਕੰਟਰੀਜ਼ ਲਈ ਆ, ਆਪਣੇ ਲੋਕ ਵੀ ਪਾ ਸਕਦੇ, ਇਹ ਨਹੀਂ ਕੋਈ ਦਿੱਕਤ, ਪਰ ਉਹ ਉਚੇਚੇ ਤੌਰ ਤੇ ਬਾਹਰਲੇ ਜਿਹੜੇ ਆ। ਇਹ ਅਕਾਊਂਟ ਹੈਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ। ਇਹਦਾ ਅਕਾਊਂਟ ਨੰਬਰ ਹੈਗਾ double zero double zero double zero, ਮੰਨ ਲਓ ਛੇ zero four zero one double zero zero six three three double one. ਮੈਂ ਰਿਪੀਟ ਕਰ ਦਿਆਂ, double zero double zero double zero four zero one double zero zero six three three double one. ਇਹਦਾ I F S C code ਹੈਗਾ S B I N double zero double zero six nine one. ਇਹਦਾ I F S C code S B I N double zero double zero six nine one. Swift code ਇਹਦਾ ਜਿਹੜਾ S B I N I N double B, S B I N I N double B one zero four. ਇਹ ਐਫ ਸੀ ਆਰ ਦਾ ਅਕਾਊਂਟ ਆ ਜਿਹਦੇ ਵਿੱਚ ਸਾਨੂੰ ਛੋਟ ਆ। ਸੋ ਇਹਦੇ ਵਿੱਚ ਵੱਧ ਤੋਂ ਵੱਧ ਪੈਸੇ ਪਾਉਣੇ, ਟੈਕਸ ਦੀ ਵੀ ਇਹਦੇ ਵਿੱਚ ਰਿਬੇਟ ਆ। ਇੱਕ ਸਾਡਾ ਅਕਾਊਂਟ ਹੈਗਾ ਤੇਰਾਂ ਤੇਰਾਂ, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸ਼ਤਾਬਦੀ ਵੇਲੇ ਖੋਲ੍ਹਿਆ ਸੀ। ਪਿਛਲੀ ਵਾਰੀ ਵੀ ਇਹ ਇਫੈਕਟਿਵ ਹੋਇਆ ਸੀਗਾ। ਇਹ ਬ੍ਰਾਂਚ ਹੈਗੀ ਗੋਲਡਨ ਟੈਂਪਲ ਅੰਮ੍ਰਿਤਸਰ। ਇਹ ਜਿਹੜੇ ਕਿਸੇ ਦੇਸੀ ਇੱਧਰਲੇ ਬੰਦਿਆਂ ਨੇ, ਮੇਰੇ ਵਰਗਿਆਂ ਨੇ ਪਾਉਣੇ ਆ। ਅਕਾਊਂਟ ਹੈਗਾ ਇਹਦਾ H D F C bank ਦੇ ਵਿੱਚ। ਅਕਾਊਂਟ ਨੰਬਰ ਇਹਦਾ ਹੈਗਾ five zero one double zero three double zero three one five two one five, five zero one double zero three double zero three one five two one. I F S C code H D F C double zero zero one three one three, H D F C double zero zero ਫਿਰ ਅਗੇਨ ਵਨ ਥ੍ਰੀ ਵਨ ਥ੍ਰੀ ਤੇ ਬ੍ਰਾਂਚ ਕੋਡ ਇਹਦਾ ਹੈਗਾ one three one three, micro code one four one four three two four triple zero six. ਸੋ ਇਹਦੇ ਵਿੱਚ ਜਿਹੜੇ ਵੀ ਮਾਈ ਭਾਈ ਆਪਣਾ ਚਾਹੁੰਦੇ ਯੋਗਦਾਨ ਪਾਉਣਾ, ਉਹ ਯੋਗਦਾਨ ਆਪਣਾ ਪਾਉਣ ਤੇ ਪਾ ਵੀ ਰਹੇ ਆ। ਇਸ ਕਰਕੇ ਅਸੀਂ ਸਾਰਿਆਂ ਨੇ ਇਹ ਯਤਨ ਕੀਤਾ ਕਿ ਇਹ ਅਕਾਊਂਟ ਦੇ ਵਿੱਚ ਜਿੰਨੀ ਵੀ ਮਾਇਆ ਆਊਗੀ, ਇਹ ਮੁੜ ਵਸੇਬੇ ਲਈ ਜਿਹੜੇ ਆਪਣੇ ਰਾਹਤ ਸਾਡੇ ਚੱਲ ਰਹੇ ਉਹ ਚੱਲੀ ਜਾਣੇ ਆ, ਉਹਦੇ ਵਿੱਚ ਕੋਈ ਛੋਟ ਨਹੀਂ, ਖੜੋਤ ਨਹੀਂ ਆਉਣੀ। ਉਹ ਐਜ it ਜੇ ਸਾਡੇ ਮੈਨੇਜਰਾਂ ਨੂੰ ਹਦਾਇਤ ਹੈ, ਉਹ ਆਪਣੇ ਗੁਰਦੁਆਰਾ ਸਾਹਿਬਾਨਾਂ ਤੋਂ ਉਹ ਰਾਹਤ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਪਰ ਆਹ ਜਿਹੜੀ ਮਾਇਆ ਬਾਹਰੋਂ ਤੁਹਾਡੀ ਵਿਦੇਸ਼ ਚੋਂ ਜਾਂ ਦੇਸ਼ ਚੋਂ ਆਉਣੀ ਆ, ਤੇ ਮੈਂ ਸਮੂਹ ਮਾਈ ਭਾਈ ਗੁਰੂ ਨਾਨਕ ਲੇਵਾ ਨਾਮ ਮਾਈ ਭਾਈ ਨੂੰ ਬੇਨਤੀ ਵੀ ਕਰਦਾ, ਇਹ ਤੁਹਾਡਾ ਇੱਕ ਇੱਕ ਪੈਸਾ ਗੁਰੂ ਦਰ ਤੋਂ ਹੋ ਕੇ ਉਹਨਾਂ ਲੋਕਾਂ ਦੇ ਜਿਹੜੇ ਵਿਚਾਰੇ ਅਫੈਕਟਡ ਹੋ ਗਏ ਉਹਨਾਂ ਦੇ ਮੁੜ ਵਸੇਵੇ ਲਈ ਜਾਣੇ, ਚਾਹੇ ਗੁਰੂ ਘਰ ਹੋਣ ਤੇ ਚਾਹੇ ਕੋਈ ਹੋਰ ਕਾਰਜ ਹੋਣ।
ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹਾਲਾਤ ਕਾਫੀ ਗੰਭੀਰ ਨੇ ਅਤੇ ਪੰਜਾਬ ਦੇ ਵਿੱਚ ਫਿਲਹਾਲ ਸਾਰੇ ਇੱਕ ਦੂਜੇ ਦਾ ਹੱਥ ਫੜ ਕੇ ਖੜੇ ਹੋਏ ਨੇ ਅਤੇ ਪੂਰਾ ਪੰਜਾਬ ਫਿਲਹਾਲ ਇਕੱਠੇ ਹੋ ਕੇ ਹੜ੍ਹ ਦੇ ਪਾਣੀ ਦੇ ਨਾਲ ਲੜ ਰਹੇ ਜਿਹੜੇ ਪੀੜਿਤ ਪਰਿਵਾਰ ਨੇ, ਉਹਨਾਂ ਦੀ ਵੀ ਸਹਾਇਤਾ ਕੀਤੀ ਜਾ ਰਹੀ ਹੈ। ਇਸੇ ਮੌਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵੱਲੋਂ ਵੀ ਹੜ੍ਹਾਂ ਦੇ ਦੌਰਾਨ ਨਿਰੰਤਰ ਸੇਵਾਵਾਂ ਜਾਰੀ ਕੀਤੀਆਂ ਗਈਆਂ ਨੇ ਅਤੇ ਪੀੜਿਤ ਪਰਿਵਾਰਾਂ ਨੂੰ ਜਿਹੜੇ ਸਮਾਨ ਦੀ ਲੋੜ ਹੈ, ਚਾਹੇ ਉਹ ਰਾਸ਼ਨ ਹੋਵੇ ਜਾਂ ਫਿਰ ਹੋਰ ਕੋਈ ਜ਼ਰੂਰੀ ਸਮਾਨ ਹੋਵੇ, ਉਸ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਔਰ ਮੇਰੇ ਖਿਆਲ ਦੇ ਵਿੱਚ ਤੁਸੀਂ ਸਾਹਮਣੇ ਸਾਰਾ ਦੇਖ ਰਹੇ ਹੋਵੋਗੇ ਕਿ ਪਿੱਛੇ ਜੋ ਪਾਣੀ ਹੈ ਉਹ ਇਸ ਤਰ੍ਹਾਂ ਭਰਿਆ ਹੋਇਆ ਜਿਵੇਂ ਸਮੁੰਦਰ ਠਾਠਾ ਮਾਰ ਰਿਹਾ ਹੋਵੇ, ਔਰ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਸਾਰੇ ਪਾਸੇ ਪਾਣੀ ਹੈ। ਔਰ ਅਸੀਂ ਘਨੌਰ ਦੇ ਪਿੰਡਾਂ ਵਿੱਚੋਂ ਹੁੰਦੇ ਹੋਏ ਜਦੋਂ ਇਸ ਗੁਰਦੁਆਰਾ ਨਥਾਣਾ ਸਾਹਿਬ ਪਹੁੰਚੇ ਹਾਂ ਤਾਂ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਕੀਤੀਆਂ ਹੋਈਆਂ ਹਦਾਇਤਾਂ ਉਸ ਨੂੰ ਮੰਨਦੇ ਹੋਏ ਸਮੁੱਚਾ ਜੋ ਸਟਾਫ ਹੈ ਉਹ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਸੰਗਤਾਂ ਦੀ ਸੇਵਾ ਦੇ ਵਿੱਚ ਇੱਥੇ ਸਾਰੇ ਪਹੁੰਚੇ ਹੋਏ ਨੇ। ਮੈਂ ਇੱਥੇ ਸਰਦਾਰ ਭਾਗ ਸਿੰਘ ਜੀ ਮੈਨੇਜਰ ਦੁਖਨਿਵਾਰਨ ਸਾਹਿਬ ਔਰ ਮੀਤ ਮੈਨੇਜਰ ਸਰਦਾਰ ਮਨਦੀਪ ਸਿੰਘ ਜੀ ਭਲਵਾਨ ਸਾਹਿਬ ਔਰ ਇੱਥੋਂ ਦੇ ਜੋ ਗੁਰਦੁਆਰਾ ਨਥਾਣਾ ਸਾਹਿਬ ਦੇ ਇੰਚਾਰਜ ਨੇ ਉਹ ਮੁਲਤਾਨੀ ਰਨ ਸ਼ਰਨਜੀਤ ਸਿੰਘ ਮੁਲਤਾਨੀ ਸਾਹਿਬ ਅਤੇ ਗੁਰਦੁਆਰਾ ਕਬੂਲਪੁਰ ਤੋਂ ਸਰਦਾਰ ਪਰਬਜੋਤ ਸਿੰਘ ਤੇ ਸਾਰੀ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੀ ਜੋ ਟੀਮ ਹੈ ਉਹ ਇੱਥੇ ਪਹੁੰਚੀ ਹੋਈ ਹੈ। ਔਰ ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ, ਕਰਨਾ ਵੀ ਚਾਹੁੰਦਾ ਕਿ ਇਹ ਬਹੁਤ ਔਖਾ ਸਮਾਂ ਲੋਕਾਂ ਤੇ ਹੈ ਔਰ ਇਸ ਦੇ ਵਿੱਚ ਆਪਾਂ ਵੱਧ ਤੋਂ ਵੱਧ ਜੋ ਸੇਵਾ ਹੈ ਉਹ ਲੋਕਾਂ ਦੀ ਕਰਨ ਦੇ ਵਿੱਚ ਆਪਣੀ ਪੂਰੀ ਜ਼ਿੰਮੇਵਾਰੀ ਤੇ ਤਨਦੇਹੀ ਦੇ ਨਾਲ ਉਹ ਆਪਣੀ ਡਿਊਟੀ ਨਿਭਾਉਣੀ ਹੈ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਸਹਾਇਤਾ ਕੇਂਦਰ ਹੜ੍ਹ ਪੀੜਤਾਂ ਲਈ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਬਣਾਇਆ ਹੋਇਆ ਹੈ ਔਰ ਉੱਥੇ ਮੈਨੇਜਰ ਸਰਦਾਰ ਭਾਗ ਸਿੰਘ ਇਹਨਾਂ ਦਾ ਨੰਬਰ ਵੀ ਤੇ ਦੂਸਰੇ ਇੱਥੋਂ ਗੁਰਦੁਆਰਾ ਨਥਾਣਾ ਸਾਹਿਬ ਦਾ ਜੋ ਨੰਬਰ ਹੈ ਇੰਚਾਰਜ ਦਾ ਮੁਲਤਾਨੀ ਸਾਹਿਬ, ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਪਿੰਡਾਂ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਹਰਿਆਣੇ ਤੋਂ ਸਾਡੇ ਭਰਾ, ਸਾਡਾ ਮੁਸਲਮਾਨ ਭਾਈਚਾਰਾ, ਸਾਰੇ ਲੋਕ ਹਿੰਦੂ ਭਾਈਚਾਰੇ ਸਾਡੇ ਵੀਰ ਜੋ ਨੇ ਉਹ ਸਾਰੇ ਹੜ੍ਹ ਪੀੜਤ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਸੋ ਆਓ ਮੇਰੀ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਇਸ ਔਖੀ ਘੜੀ ਦੇ ਵਿੱਚ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਹੈ ਉਹਨਾਂ ਦਾ ਸਾਥ ਦਈਏ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ ਔਰ ਜਦੋਂ ਵੀ ਤੁਸੀਂ ਹੁਕਮ ਕਰੋ ਅਸੀਂ ਹਰ ਸਮੇਂ ਤੁਹਾਡੀ ਹਰ ਗੱਲ ਨੂੰ ਪੂਰਾ ਕਰਨ ਦਾ ਯਤਨ ਕਰਾਂਗੇ। ਸੋ ਇੰਨੇ ਸ਼ਬਦ ਕਹਿ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਓਵਰਫਲੋ ਹੋ ਗਿਆ, ਜਿਸ ਕਰਕੇ ਲੁਧਿਆਣਾ ਵਾਸੀਆਂ ਵਾਸਤੇ ਹੁਣ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਸਤਲੁਜ ਦਰਿਆ ਦੇ ਵਿੱਚ ਬੀਤੇ ਦਿਨ ਹੀ ਪਾਣੀ ਜਿਹੜਾ ਸੀ ਓਵਰਫਲੋ ਹੋ ਗਿਆ। ਇਸ ਕਰਕੇ ਲੁਧਿਆਣੇ ਦੇ ਸਸਰਾਲੀ ਪਿੰਡ ਵਿਖੇ ਹੜ੍ਹ ਦਾ ਪਾਣੀ ਪਹੁੰਚ ਗਿਆ। ਇਸੇ ਮੌਕੇ ਲੋਕ ਜਿਹੜੇ ਨੇ ਆਸ-ਪਾਸ ਦੇ ਇਲਾਕਿਆਂ ਦੇ, ਉਸ ਸਮੇਂ ਇਕੱਠੇ ਹੋਏ। ਇਸ ਦੇ ਨਾਲ ਨਾਲ ਆਰਮੀ ਵੱਲੋਂ ਵੀ ਉੱਥੇ ਪਹੁੰਚਿਆ ਗਿਆ ਤੇ ਜੇਸੀਬੀ ਦੀ ਜਿਹੜੀ ਮਸ਼ੀਨ ਸੀਗੀਆਂ ਉਹ ਵੀ ਉੱਥੇ ਪਹੁੰਚੀਆਂ। ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਤਾਂ ਜੋ ਹੜ੍ਹ ਦੇ ਪਾਣੀ ਨੂੰ ਰੋਕਿਆ ਜਾਵੇ।
ਡੈਮ ਦੀ ਸਿਚੁਏਸ਼ਨ ਬਾਰੇ ਪਤਾ ਲੱਗਾ ਤੇ ਮੈਨੇਜਮੈਂਟ ਦੇ ਥਰੂ ਸਾਨੂੰ ਇਹ ਡਾਇਰੈਕਸ਼ਨ ਮਿਲੇ ਕਿ ਵੀ ਅਸੀਂ ਫੁੱਲ ਸਪੋਰਟ ਐਕਸਟੈਂਡ ਕਰਨੀ ਹੈ ਡਿਸਟ੍ਰਿਕਟ ਐਡਮਿਨ ਨੂੰ। ਨਾਲ ਦੀ ਨਾਲ ਇਹ ਫਿਰ ਡਿਸਟ੍ਰਿਕਟ ਐਸਡੀਐਮ ਮੈਡਮ ਨੇ, ਮਿਸਟਰ ਜਸਲੀਨ ਭੁੱਲਰ, ਤੇ ਉਹਨਾਂ ਦੇ ਥਰੂ ਫਿਰ ਅਸੀਂ ਇੱਥੇ ਰਿਕੁਆਇਰਡ ਮੈਨ ਪਾਵਰ, ਸਾਡੇ ਇਸ ਟਾਈਮ ਸੱਤਰ ਤੋਂ ਅੱਸੀ ਲੇਬਰ ਅਸੀਂ ਡੈਮ ਤੇ ਕੱਲ੍ਹ ਰਾਤ ਦੀ ਡਿਪਲੋਏ ਕਰ ਰੱਖੀ ਹੈ ਤੇ ਮਸ਼ੀਨਰੀਜ਼, ਟਿੱਪਰ, ਚਾਰ ਟਿੱਪਰ ਨੇ, ਜੇਸੀਬੀਜ਼ ਨੇ ਚਾਰ ਤੇ ਸਾਡੀ ਦੋ ਪੋਕਲੇਨ, ਤੇ ਇੱਥੇ ਅਸੀਂ ਕੱਲ੍ਹ ਰਾਤ ਦੀ ਹੀ ਡਿਪਲੋਏ ਕਰ ਰੱਖੀ। ਤੇ ਮੈਨੇਜਮੈਂਟ ਦਾ ਸਟ੍ਰਿਕਟ ਇੰਸਟਰਕਸ਼ਨ ਹੈ ਸਾਨੂੰ ਵੀ ਜਦੋਂ ਤੱਕ ਸਿਚੁਏਸ਼ਨ ਨਾਰਮਲ ਨਹੀਂ ਹੋ ਜਾਂਦੀ ਤੇ ਅਸੀਂ ਇੱਥੇ ਡੈਮ ਤੇ ਹੀ ਕੰਟੀਨਿਊਸ, ਇਨਫੈਕਟ ਮੈਂ ਇੱਥੇ ਹੀ ਖੜਾਂਗਾ ਜਦੋਂ ਤੱਕ ਅਸੀਂ ਇਹ ਸਿਚੁਏਸ਼ਨ ਨਾਰਮਲ ਨਹੀਂ ਹੋ ਜਾਂਦੀ।
ਹੁਣ ਡੈਮ ਦੇ ਉੱਤੇ ਕੀ ਪੋਜੀਸ਼ਨ ਹੈਗੀ ਹੈ ਇਸ ਟਾਈਮ?
ਪੋਜੀਸ਼ਨ ਦੇ ਇਸ ਟਾਈਮ ਦਾ ਅੰਡਰ ਕੰਟਰੋਲ ਹੈ।
ਹੂੰ
ਅਸੀਂ ਦੇਖ ਰਹੇ ਹਾਂ ਵੀ our Indian Army, N D R F, our district administration and all local people, they are uh, putting their best efforts.
ਹੂੰ
ਕਾਫੀ ਸਿਚੁਏਸ਼ਨ ਮੈਂ ਕਹੂੰਗਾ ਕੰਟਰੋਲਡ ਹੈ।
ਜਿਸ ਤਰ੍ਹਾਂ ਕਿ ਅ, ਦੇਖਣ ਨੂੰ ਮਿਲ ਰਿਹਾ, ਕਿਸੇ ਨਾ ਕਿਸੇ ਪਾਸੋਂ ਕਿਨਾਰੇ ਵੀਕ ਹੋ ਚੁੱਕੇ ਨੇ, ਢਿੱਗਾਂ ਨਿਕਲਣੀਆਂ ਸ਼ੁਰੂ ਹੋ ਗਈਆਂ ਨੇ, ਅ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਕਿਨਾਰੇ ਵੀਕ ਸਿਰਫ ਉਸ ਤੱਕ ਹੀ ਹੋ ਰਹੇ ਆ, ਮਤਲਬ ਕਿਨਾਰਿਆਂ ਤੱਕ। ਜੇ ਆਪਾਂ ਆਪਣੀ ਸਟਰੈਂਥਨ, ਆਪਣੀ ਪ੍ਰਿਪਰੇਸ਼ਨ ਦੀ ਗੱਲ ਕਰੀਏ ਤਾਂ ਵੀ ਆਰ ਵੈਲ ਪ੍ਰੀਪੇਅਰਡ। ਤੇ ਇਹ ਬਰੀਚ ਹੋਣ ਦਾ ਜਿੱਥੋਂ ਤੱਕ ਮੇਰਾ ਮੰਨਣਾ ਹੈ, ਮੈਨੂੰ ਲੱਗਦਾ ਵੀ ਇਹ ਬਰੀਚ ਹੋ ਸਕਦਾ ਹੈ because we have already ਹੈ ਨਾ constructed, these are supporting dams, ਹੈ ਨਾ? ਸੋ ਸਾਡੀ ਤਿਆਰੀ ਮਜ਼ਬੂਤ ਹੈ ਕਾਫੀ। ਮੈਨੂੰ ਲੱਗਦਾ ਵੀ ਇਹ ਬਰੀਚ ਹੋਏਗੀ।
ਜਿਸ ਤਰ੍ਹਾਂ ਤੁਹਾਡੇ ਤੁਹਾਡੇ ਜਿਹੜੇ ਸਟਾਫ ਵਾਲੇ ਨੇ, ਇੰਡੀਅਨ ਆਰਮੀ ਆ ਔਰ ਇੱਥੇ ਦੇ ਜੋ ਪੰਜਾਬੀ ਲੋਕ ਨੇ, ਉਹ ਲਗਾਤਾਰ ਦਿਨ ਰਾਤ ਇੱਥੇ ਮਿਹਨਤ ਕਰ ਰਹੇ ਨੇ।
ਬੜੀ ਮਿਹਨਤ ਕਰ ਰਹੇ ਹਾਂ ਜੀ, ਬੜੀ ਮਿਹਨਤ ਕਰ ਰਹੇ ਹਾਂ। ਮੈਂ I would salute, ਤੇ ਤੁਸੀਂ ਤਾਂ ਸਾਰੇ ਜਾਣਦੇ ਹੀ ਹੋ ਵੀ ਪੰਜਾਬ ਹਮੇਸ਼ਾ ਹੀ ਅੱਗੇ ਹੀ ਰਿਹਾ ਹੈ, ਚਾਹੇ ਉਹ ਜਦ ਵੀ ਲੋੜ ਪਈ ਹੈ ਦੇਸ਼ ਨੂੰ ਕਿਸੇ ਵੀ ਕੋਨੇ 'ਚ, ਪੰਜਾਬੀ ਹਮੇਸ਼ਾ ਅੱਗੇ ਰਹੇ ਆ। ਤੇ ਅੱਜ ਵੀ ਅਸੀਂ ਦੇਖਦੇ ਹਾਂ, ਸਵੇਰੇ ਵੀ ਚਾਹੇ ਉਹ ਮੈਨ ਪਾਵਰ ਦੀ ਗੱਲ ਹੋਏ, ਚਾਹੇ ਲੇਬਰ ਦੀ ਗੱਲ ਹੋਏ, ਐਸਡੀਐਮ ਮੈਡਮ ਦਾ ਫੋਨ ਆਇਆ, ਮੈਂ ਨਾਲ ਦੀ ਨਾਲ ਲੇਬਰ ਅਰੇਂਜ ਕੀਤੀ। ਤੇ ਉਸ ਤੋਂ ਬਾਅਦ ਮੈਂ ਦੇਖਿਆ ਸਾਡੇ ਪਿੰਡ ਵਾਲੇ ਵੀ, ਲੋਕਲ ਵੀ ਉਹ ਤੋਂ ਮਤਲਬ ਕਈ ਮਤਲਬ multiple times they were already here. ਤੇ ਇਹ salute to all the Punjabis.
ਕਹਿਣ ਦਾ ਮਤਲਬ ਪੰਜਾਬੀ ਥੱਕੇ ਜ਼ਰੂਰ ਆ, ਹਜੇ ਹਾਰੇ ਨਹੀਂ।
ਥੱਕੇ, ਹਾਂ, ਹਾਰੇ ਨਹੀਂ ਹੈ ਬਿਲਕੁਲ, and definitely we will win this situation. ਤੇ ਠੀਕ ਹੈ, ਟਾਈਮ ਟਫ ਟਾਈਮ ਹੈ, ਬਟ ਅਸੀਂ ਜ਼ਰੂਰ ਇਹਨੂੰ ਪਾਰ ਕਰਾਂਗੇ।
Thank you.
Thanks.
Punjab ਦੇ ਵਿੱਚ ਹਾਲਾਤ ਕਾਫੀ ਗੰਭੀਰ ਚੱਲ ਰਹੇ ਨੇ। ਐਸੇ ਮੌਕੇ ਸਰਕਾਰਾਂ ਵੱਲੋਂ ਆਏ ਦਿਨ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਦੌਰਾ ਕੀਤਾ ਜਾ ਰਿਹਾ ਹੈ ਤਾਂ ਜੋ ਪੀੜਿਤ ਪਰਿਵਾਰਾਂ ਦੀ ਉਹਨਾਂ ਦੇ ਵੱਲੋਂ ਸਹਾਇਤਾ ਕੀਤੀ ਜਾਵੇ ਅਤੇ ਵੱਖੋ ਵੱਖ ਉਪਰਾਲੇ ਵੀ ਕੀਤੇ ਜਾ ਰਹੇ ਨੇ। ਹੁਣ ਇੱਕ ਵਾਰ ਫੇਰ ਤੋਂ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਹੁਣ ਪਾਰਟੀ ਪ੍ਰਧਾਨ ਅਮਨ ਅਰੋੜਾ ਪਹੁੰਚੇ। ਉਹਨਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਅਤੇ ਪੀੜਿਤ ਪਰਿਵਾਰਾਂ ਨਾਲ ਵੀ ਮੁਲਾਕਾਤ ਕੀਤੀ।
ਪੂਰੇ ਪੰਜਾਬ ਦੇ ਵਿੱਚ ਬਹੁਤ ਮਾਰ ਹੈ ਜਿਹੜੀ ਹੜ੍ਹਾਂ ਦੀ, ਉਹ ਪਈ ਹੈ। ਉਹਦੇ ਵਾਸਤੇ ਪਹਿਲੇ ਦਿਨ ਤੋਂ ਹੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਸਾਰੇ ਕੈਬਨਿਟ ਦੇ ਵਜ਼ੀਰ, ਐਮਐਲਏ ਸਾਹਿਬਾਨ, ਸਾਡੀ ਸਾਰੀ ਆਰਗੇਨਾਈਜੇਸ਼ਨ ਔਰ ਉਸ ਤੋਂ ਵੀ ਵੱਧ ਕੇ ਪੰਜਾਬ ਦਾ ਹਰ ਵਿਅਕਤੀ, ਹਰ ਪੰਜਾਬੀ, ਹਰ ਸੰਸਥਾ, ਹਰ ਆਰਗੇਨਾਈਜੇਸ਼ਨ ਹੈ ਜਿਹੜੀ ਸਾਡੀ ਸਾਰੀ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਪਹਿਲੇ ਦਿਨ ਤੋਂ ਹੀ ਪੱਬਾਂ ਭਾਰ ਹੈ। ਤੇ ਮੈਂ ਸਮਝਦਾ ਕਿ ਇਹੀ ਇੱਕ ਆਪਣੀ ਪੰਜਾਬੀਅਤ ਦੀ ਖਾਸੀਅਤ ਹੈ ਕਿ ਜਦੋਂ ਕਿਤੇ ਕੋਈ ਬਿਪਤਾ ਪੈਂਦੀ ਹੈ, ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ ਤੇ ਉਸੇ ਵਜ੍ਹਾ ਕਰਕੇ ਨੁਕਸਾਨ ਬੇਸ਼ੱਕ ਬਹੁਤ ਹੋਇਆ ਤੇ ਹੁਣ ਵੀ ਹੋ ਰਿਹਾ, ਪਰ ਇਹ ਜਿਹੜਾ ਆਪਾਂ ਮੋਢੇ ਨਾਲ ਮੋਢਾ ਲਾ ਕੇ ਜਦੋਂ ਖੜ ਜਾਂਦੇ ਆ ਤੇ ਇਹ ਇੱਕ ਬਹੁਤ ਵੱਡਾ ਸਹਾਰਾ ਹੁੰਦਾ, ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਕਾਫੀ ਵੱਡੇ ਨੁਕਸਾਨ ਨੇ ਜਿਹੜੇ ਹੋਣੋਂ ਬਚ ਵੀ ਗਏ। ਇਹਦੇ ਵਾਸਤੇ ਕੱਲ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਤੋਂ ਪਹਿਲਾਂ ਪਿਛਲੇ ਕਈ ਦਿਨਾਂ ਤੋਂ ਮਾਨ ਸਾਹਿਬ, ਸਿਸੋਦੀਆ ਸਾਹਿਬ, ਸਾਡੀ ਸਾਰੀ ਸਾਰੀ ਟੀਮ ਹੈ ਜਿਹੜੀ ਲੀਡਰਸ਼ਿਪ ਉਹ ਲੱਗੀ ਹੋਈ ਸੀਗੀ। ਪਿਛਲੇ ਦੋ ਦਿਨਾਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਜੇ ਸਿੰਘ ਜੀ ਮੈਂਬਰ ਪਾਰਲੀਮੈਂਟ, ਇਹ ਵੀ ਹਰ ਸ਼ਹਿਰ, ਹਰ ਪਿੰਡ, ਹਰ ਹਲਕੇ ਦੇ ਵਿੱਚ ਜਿੱਥੇ ਜਿੱਥੇ ਮੀਂਹਾਂ ਦੀ, ਹੜ੍ਹਾਂ ਦੀ ਮਾਰ ਪਈ ਹੈ, ਇਹ ਘੁੰਮ ਰਹੇ ਨੇ। ਅੱਜ ਇਹ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਪਹੁੰਚੇ ਨੇ, ਕੱਲ੍ਹ ਅਜਨਾਲਾ ਸਾਈਡ ਗਏ ਸੀਗੇ ਤੇ ਇਹਨਾਂ ਦੇ ਨਾਲ ਸਾਡੀ ਸਾਰੀ ਟੀਮ, ਈਟੀਓ ਸਾਹਿਬ ਔਰ ਆਪਣਾ ਡਾਕਟਰ ਨਿੱਜਰ ਜੀ, ਅੱਜ ਗੁਰਦੀਪ ਰੰਧਾਵਾ ਜੀ ਕੋਲ ਆਇਆ, ਜਿਹੜੇ ਕਿ ਪਹਿਲੇ ਦਿਨ ਤੋਂ ਔਨ ਗਰਾਊਂਡ, ਗਰਾਊਂਡ ਜ਼ੀਰੋ ਤੇ ਉਤਰ ਕੇ ਕੰਮ ਦੇ ਵਿੱਚ ਲੱਗੇ ਨੇ ਅੱਜ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।